ਤਾਂ ਚੰਡੀਗੜ੍ਹ ਪੁਲਿਸ ਦੇ ਇੱਕ ਯੋਗ ਅਧਿਕਾਰੀ ਭੂਪਿੰਦਰ ਸਿੰਘ ਨਾ ਸਿਰਫ ਆਪਣੀ ਡਿਊਟੀਆਂ ਨਿਭਾਉਣ ਦੇ ਵਿੱਚ ਮੋਹਰੀ ਨੇ, ਸਗੋਂ ਆਪਣੇ ਗੀਤਾਂ ਰਾਹੀਂ ਵੀ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਅਤੇ ਐਮਰਜੈਂਸੀ ਸੇਵਾਵਾਂ ਬਾਰੇ ਜਾਗਰੂਕ ਕਰਦੇ ਨੇ।
ਚੰਡੀਗੜ੍ਹ ਪੁਲਿਸ ਦੀ ਅਗਰ ਗੱਲ ਕਰੀਏ ਤੇ ਚੰਡੀਗੜ੍ਹ ਪੁਲਿਸ ਦੇਸ਼ ਭਰ ਦੇ ਵਿੱਚ ਕਾਫੀ ਮੰਨੀ ਹੋਈ, ਲੰਬੇ ਅਰਸੇ ਤੋਂ ਕਾਰਜਰਤ ਨੇ ਭੁਪਿੰਦਰ ਜੀ, ਜਿਹੜੇ ਕਿ ਪਹਿਲਾਂ ਚੰਡੀਗੜ੍ਹ ਟ੍ਰੈਫਿਕ ਦੇ ਵਿੱਚ ਆਪਣੀ ਡਿਊਟੀ ਨਿਭਾ ਰਹੇ ਸਨ ਤੇ ਲੋਕਾਂ ਨੂੰ ਕਾਫੀ ਉਹਨਾਂ ਨੇ ਅਵੇਅਰ ਕੀਤਾ। ਟ੍ਰੈਫਿਕ ਦੇ ਜਿਹੜੇ ਗਾਣੇ ਗਾਉਂਦੇ ਸਨ, ਅਗਰ ਕੋਈ ਵਿਅਕਤੀ ਟ੍ਰੈਫਿਕ ਦੀ ਉਲੰਘਣਾ ਕਰਦਾ ਸੀਗਾ ਜਾਂ ਕੋਈ ਵਿਅਕਤੀ ਹੈਲਮਟ ਨਹੀਂ ਪਾਉਂਦਾ ਸੀਗਾ, ਤੇ ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੇ ਗਾਣੇ ਬਣਾਏ ਨੇ। ਹੁਣ ਜਿਹੜੀ ਹੈ ਉਹ ਆਪਣੀ ਸੇਵਾਵਾਂ ਪੀ ਸੀ ਆਰ ਯਾਨੀ ਕਿ ਇੱਕ ਸੌ ਬਾਰਾਂ ਨੰਬਰ ਤੇ ਜਿਹੜੀ ਅਸੀਂ ਕਾਲ ਕਰਦੇ ਹਾਂ, ਉੱਥੇ ਦੇ ਰਹੇ ਨੇ। ਹਾਲਾਂਕਿ ਅਗਰ ਚੰਡੀਗੜ੍ਹ ਪੁਲਿਸ ਦੀ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਕਿ ਨਵੀਂ ਪਾਇਆ ਤੇ ਉਹਨੂੰ ਲੈ ਕੇ ਅਵੇਅਰਨੈਸ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਹੁਣ ਆਪਣੀ ਸੇਵਾ ਇੱਕ ਸੌ ਬਾਰਾਂ ਮਿਲੀਆਂ ਆਪਾਂ ਨੂੰ ਆਰਟੀਕਾ, ਹਾਲਾਂਕਿ ਪਹਿਲਾਂ ਵੀ ਆਰਟੀਕਾ ਆਪਣੇ ਕੋਲ ਸੀਗੀਆਂ। ਚੰਡੀਗੜ੍ਹ ਪੁਲਿਸ ਦੀ ਗੱਲ ਕਰੀਏ, ਦੇਸ਼ ਭਰ ਦੇ ਵਿੱਚ ਇੱਕ ਚਰਚਾ ਦੇ ਵਿੱਚ ਚੰਡੀਗੜ੍ਹ ਪੁਲਿਸ ਹੁੰਦੀ ਹੈ, ਚਾਹੇ ਕ੍ਰਾਈਮ ਰੇਸ਼ੋ ਨੂੰ ਘੱਟ ਕਰਨ ਦੀ ਗੱਲ ਕਰੀਏ। ਤੇ ਹੁਣ ਇੱਕ ਸੌ ਬਾਰਾਂ ਦਾ ਤੁਸੀਂ ਜਿਹੜਾ ਗਾਣਾ ਕੱਢਿਆ, ਇੱਕ ਤਾਂ ਉਹਦੇ ਬਾਰੇ ਚਰਚਾ ਕਰਾਂਗੇ ਤੇ ਜਿਹੜੀ ਨਵੀਂ ਗੱਡੀਆਂ ਆਈਆਂ ਉਹਨਾਂ ਬਾਰੇ ਚਰਚਾ ਕਰਾਂਗੇ ਕਿ ਕੀ ਇੱਕ ਇੱਕ ਸੌ ਬਾਰਾਂ ਦੇ ਵਿੱਚ ਜਦੋਂ ਤੁਸੀਂ ਆਏ ਹੋ ਤੇ ਕੀ ਲੈ ਕੇ ਆਉਂਦੇ ਹੋ।
ਹਾਂਜੀ ਹਾਂਜੀ, ਗੱਡੀਆਂ ਮੈਨੂੰ ਪਤਾ ਸੀ ਵੀ ਗੱਡੀਆਂ ਨਵੀਆਂ ਸਾਨੂੰ ਮਿਲ ਰਹੀਆਂ ਵਾ, ਤੇ ਮੈਨੂੰ ਨਾਲ ਦੇ ਮੇਰੇ ਮੁਲਾਜ਼ਮ ਹੀ ਕਹਿੰਦੇ ਸੀ ਵੀ ਇਹਨਾਂ ਤੇ ਵੀ ਗਾਣਾ ਲਿਖ ਕੋਈ ਪੀਸੀਆਰ ਤੇ ਵੀ, ਤੇ ਮੇਰੇ ਡੀਐਸਪੀ ਮੈਡਮ ਵੀ ਕਹਿ ਰਹੇ ਸੀਗੇ ਵੀ ਪੀਸੀਆਰ ਤੇ ਵੀ ਗਾਣਾ ਹੋਣਾ ਚਾਹੀਦਾ, ਤੇ ਮੈਂ ਫਿਰ ਪਹਿਲਾਂ ਹੀ ਗਾਣਾ ਲਿਖ ਕੇ ਤਿਆਰ ਕਰ ਲਿਆ ਸੀਗਾ ਇਹਦਾ ਡਾਇਲੌਗ ਦੁਬਾਰਾ।
ਅੱਜ ਕੱਲ੍ਹ ਉਹ ਗਾਣਾ ਬੜਾ ਜਿਹੜਾ ਹੈ ਚਰਚਾ ਦੇ ਵਿੱਚ ਹੈ, ਖਾਸ ਕਰ ਅਗਰ ਕੁੜੀਆਂ ਦੀ ਗੱਲ ਕਰੀਏ ਤੇ ਮੈਂ ਉਹਨਾਂ ਦੇ ਮੋਬਾਈਲ ਦੇ ਸਟੇਟਸ ਤੇ ਵੀ ਲੱਗਿਆ ਦੇਖਿਆ ਇੱਕ ਸੌ ਬਾਰਾਂ ਤੇ ਜਿਹੜਾ ਕਾਲ ਹੋ ਰਹੀ ਹੈ। ਸਾਡੇ ਇੱਕ ਜਾਣਕਾਰ ਹੈ ਤੇ ਮੈਂ ਐਵੇਂ WhatsApp ਚਲਾ ਰਿਹਾ ਸੀ ਤੇ ਦੇਖਿਆ ਤੇ ਤੁਹਾਡਾ ਗਾਣਾ ਲੱਗਿਆ ਹੋਇਆ ਸੀਗਾ, ਤੇ ਨਾਲ ਹੀ ਫਿਰ ਮੈਂ ਅੱਜ ਤੁਹਾਨੂੰ ਕਾਲ ਕਰ ਲਈ। ਤੇ ਕਾਫੀ ਇੱਕ ਜਿਹੜਾ ਫੋਨ ਗਾਣਾ ਤੁਹਾਡਾ ਕਾਫੀ ਇੱਕ ਜਿਹੜਾ ਸਿੱਧ ਹੋਇਆ, ਮਤਲਬ ਕਾਫੀ ਪ੍ਰਸਿੱਧ ਹੋ ਰਿਹਾ। ਇੱਕ ਤਾਂ ਉਹਦੇ ਦੋ ਬੋਲ ਤੇ ਨਾਲੇ ਸੋਚ ਕਿਵੇਂ ਆਈ ਕਿ ਇੱਕ ਸੌ ਬਾਰਾਂ ਦੇ ਆਪਾਂ ਗਾਣਾ ਲਿਖੀਏ?
ਆ ਦੇਖੋ, ਨਵੀਆਂ ਗੱਡੀਆਂ ਮਿਲ ਰਹੀਆਂ ਸੀ, ਫਿਰ ਨਵਾਂ ਮੈਨੂੰ ਗੀਤ ਬਣਦਾ ਸੀਗਾ, ਕਿਉਂਕਿ ਮੈਨੂੰ ਇੱਕ ਕੁਐਸਚਨ ਹੋ ਜਾਂਦਾ ਵਾ, ਮੇਰੀ ਇੱਕ ਡਿਊਟੀ ਬਣ ਜਾਂਦੀ ਹੈ ਵੀ ਨਵਾਂ ਗਾਣਾ, ਮੈਨੂੰ ਸਾਰੇ ਕਹਿਣਗੇ ਯਾਰ ਗਾਣਾ ਇੱਥੇ ਵੀ ਲਿਖ ਦੇ ਕੋਈ, ਤੇ ਫਿਰ ਮੈਂ ਲਿਖਿਆ ਸੀਗਾ, ਜੇ ਪੁਲਿਸ ਨਾ ਹੁੰਦੀ ਜ਼ਿੰਦਗੀ ਦੇ ਵਿੱਚ ਔਖਾ ਹੁੰਦਾ ਜਿਊਣਾ ਵੇ, ਤਕੜੇ ਦੀ ਬਦਮਾਸ਼ੀ ਹੁੰਦੀ ਮਾੜੇ ਦਾ ਤਾਂ ਰੋਣਾ ਵੇ, ਜੇ ਕਿਧਰੇ ਤੈਨੂੰ ਖਤਰਾ ਹੋਵੇ ਨੀ, ਜੇ ਕਿਧਰੇ ਤੈਨੂੰ ਖਤਰਾ ਹੋਵੇ ਮੈਂ ਪੀਸੀਆਰ ਬੁਲਾਵਾਂ, ਨੀ ਕਿੰਨੇ ਨੰਬਰ ਤੇ ਫੋਨ ਕਰੇਂਗੀ ਇੱਕ ਸੌ ਬਾਰਾਂ ਮਿਲਾਵਾਂ, ਕਿੰਨੇ ਨੰਬਰ ਤੇ ਫੋਨ ਕਰੇਂਗੀ।
ਕਿੰਨਿਆਂ ਨੇ ਹੁਣ ਤੱਕ ਇੱਕ ਸੌ ਬਾਰਾਂ ਮਿਲਾਇਆ ਜਦੋਂ ਦਾ ਤੁਹਾਡਾ ਗਾਣਾ ਸੁਣ ਰਹੇ ਨੇ? ਕੀ ਕਾਲਸ ਜਿਹੜੀਆਂ ਵਧੀਆ ਨੇ ਕਿ ਇੱਕ ਸੌ ਬਾਰਾਂ ਦੀਆਂ, ਜਾਂ ਫਿਰ ਕਿਉਂਕਿ ਚੰਡੀਗੜ੍ਹ ਪੁਲਿਸ ਦੀ ਗੱਲ ਕਰੀਏ ਅਕਸਰ ਕ੍ਰਾਈਮ ਰੇਸ਼ੋ ਜਿਹੜਾ ਹੈ ਇੱਥੇ ਘੱਟ ਹੀ ਰਹਿੰਦਾ, ਇੰਨਾ ਕ੍ਰਾਈਮ ਨਹੀਂ ਹੈ ਕਿਉਂਕਿ ਲੋਕਾਂ ਨੂੰ ਡਰ ਹੈ, ਮਗਰ ਗਾਣਾ ਸੁਣ ਕੇ ਕਿਆ ਇੱਕ ਸੌ ਬਾਰਾਂ ਦੇ ਕਾਲ ਵਧੀਆ ਨੇ?
ਆ ਨਹੀਂ, ਕਾਲਾਂ ਵਧਣ ਦਾ ਨਹੀਂ ਮਤਲਬ ਕਹਿੰਦਾ ਕਿ ਜਦੋਂ ਕੋਈ ਤੁਹਾਨੂੰ ਕੋਈ ਪ੍ਰੋਬਲਮ ਹੁੰਦੀ ਹੈ ਤੇ ਇੱਕ ਸੌ ਬਾਰਾਂ ਤੇ ਤਾਂ ਹੀ ਕਾਲ ਕਰੋਗੇ ਨਾ, ਕਿ ਤੁਹਾਨੂੰ ਕੋਈ ਛੇੜਛਾੜ ਹੋ ਰਹੀ ਹੈ ਜਾਂ ਕੋਈ ਐਕਸੀਡੈਂਟ ਹੋ ਗਿਆ, ਤੇ ਤਾਂ ਹੀ ਲੋਕੀ ਚੰਡੀਗੜ੍ਹ ਦੇ ਬੜੇ ਮਤਲਬ ਸਮਝਦਾਰ ਆ ਕਿ ਐਵੇਂ ਮਤਲਬ ਨਜਾਇਜ਼ ਕਾਲ ਨਹੀਂ ਕਰਦੇ, ਜਿਨ੍ਹਾਂ ਨੂੰ ਜ਼ਰੂਰਤ ਹੈ ਉਹ ਹੀ ਕਾਲ ਕਰਦੇ ਆ, ਤੇ ਇਹ ਜ਼ਰੂਰਤ ਵਾਲਿਆਂ ਵਾਸਤੇ ਬਣਾਇਆ ਗਾਣਾ।
ਤੇ ਅੱਛਾ, ਇੱਕ ਗੱਲ ਕਰੀਏ ਆਉਣ ਵਾਲੇ ਦਿਨਾਂ ਦੀ, ਅਸੀਂ ਗੱਲ ਕਰੀਏ ਕੋਈ ਹੋਰ ਪਾਈਪਲਾਈਨ ਦੇ ਵਿੱਚ ਗਾਣੇ, ਕਿਉਂਕਿ ਤੁਸੀਂ ਅਕਸਰ ਲੋਕਾਂ ਨੂੰ ਅਵੇਅਰ ਕਰਦੇ ਸੀਗੇ, ਅਸੀਂ ਤੁਹਾਡੀ ਕਈ ਕਵਰੇਜ ਕੀਤੀਆਂ, ਖਾਸ ਕਰ ਪਹਿਲਾਂ ਇੱਕ ਉਹ ਹੈਲਮਟ ਨੂੰ ਲੈ ਕੇ ਤੁਸੀਂ ਹੈ ਨਾ ਕਾਫੀ ਉਹ ਗਾਣਾ ਬਣਾਇਆ ਸੀਗਾ, ਹੈ ਨਾ, ਅਕਸਰ ਤੁਹਾਡੇ ਗਾਣੇ ਆਉਂਦੇ ਨੇ।
ਹਾਂਜੀ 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 ਹਾਂਜੀ
ਚਲੋ ਪੀਸੀਆਰ ਦੇ ਵਿੱਚ ਹੁਣ ਆਪਣੀ ਡਿਊਟੀ ਹੈ, ਅ- ਅਫਸਰਾਂ ਦਾ ਜਿਹੜਾ ਹੈ ਮੰਨਣਾ ਹੁੰਦਾ ਜਿੱਥੇ ਵੀ ਡਿਊਟੀ ਲਾਵਾਂਗੇ ਅਸੀਂ ਤਾਂ ਸੇਵਾ ਹੀ ਕਰਨੀ ਹੈ, ਤੇ ਇੱਕ ਸੌ ਬਾਰਾਂ ਵਾਲਾ ਗਾਣਾ ਕਾਫੀ ਚਰਚਾ ਦੇ ਵਿੱਚ ਹੈ।
ਬਿਲਕੁਲ ਬਿਲਕੁਲ।
ਹੋਰ ਵੀ ਕੋਈ ਗਾਣੇ ਹੈਗੇ ਆ ਜਿਹੜੇ ਕਿ ਲੋਕਾਂ ਨੂੰ ਖਾਸ ਕਰ ਕ੍ਰਾਈਮ ਨੂੰ ਜਿਹੜਾ ਹੈ ਕਿ ਅਗਰ ਕੋਈ ਵਿਅਕਤੀ ਕ੍ਰਾਈਮ ਕਰ ਰਿਹਾ ਉਸ ਤੇ ਠੱਲ ਪਵੇ, ਕੋਈ ਇਸ ਤਰ੍ਹਾਂ ਦਾ ਕੋਈ ਹੋਰ ਵੀ ਪਾਈਪਲਾਈਨ 'ਚ ਗਾਣੇ ਨੇ?
ਗਾਣੇ ਮੈਂ ਜ਼ਿਆਦਾ ਤਾਂ ਮੇਰੇ ਕੋਲ ਟ੍ਰੈਫਿਕ ਦੇ ਹੀ ਆਉਂਦੇ, ਕਿਉਂਕਿ ਮੈਂ ਟ੍ਰੈਫਿਕ ਜ਼ਿਆਦਾ ਡਿਊਟੀ ਕੀਤੀ ਆ, ਠੀਕ ਹੈ, ਤੇ ਉਹਦੇ ਵਿੱਚ ਹੀ ਆ। ਹੋ ਸੜਕਾਂ ਉੱਤੇ ਹਰ ਦਿਨ ਖਤਰਾ, ਸੜਕਾਂ ਤੇ ਕਈ ਲੋਕ ਮਰੇ, ਅੱਜ ਕਿਤੇ ਕੱਲ ਹੋਰ ਕਿਤੇ, ਐਕਸੀਡੈਂਟ ਤਾਂ ਰੋਜ਼ ਕਰੇ। ਅੱਜ ਕਿਤੇ ਕੱਲ ਹੋਰ ਕਿਤੇ, ਐਕਸੀਡੈਂਟ ਤਾਂ ਰੋਜ਼ ਕਰੇ। ਅਸੀਂ ਥੱਕ ਅਸੀਂ ਥੱਕ ਗਏ ਨਾਕੇ ਲਾ ਲਾ ਕੇ। ਗਲਾ ਖਰਾਬ ਹੈ ਥੋੜਾ, ਬੰਦ ਕਰ।
ਅਸੀਂ ਲਾਗੇ ਜਿਹੜੇ ਹੈ ਨਾਕ- ਨਾਕੇ ਜਿਹੜੇ ਨੇ ਚੰਡੀਗੜ੍ਹ ਪੁਲਿਸ ਅਕਸਰ ਲਗਾਉਂਦੀ ਹੈ, ਤੇ ਭੁਪਿੰਦਰ ਜੀ ਸਾਡੇ ਨਾਲ ਸੀਗੇ। ਇਹਨਾਂ ਦਾ ਇੱਕ ਸੌ ਬਾਰਾਂ ਦਾ ਜਿਹੜਾ ਗਾਣਾ ਹੈ ਉਹ ਕਾਫੀ ਪ੍ਰਸਿੱਧ ਜਿਹੜਾ ਹੈ ਹੋ ਰਿਹਾ। ਮੈਂ ਇੱਕ ਮਿੰਟ ਤੁਹਾਡੀ ਵੀਡੀਓ ਦੇਖਣਾ ਚਾਹੂੰਗਾ ਉਹ ਜਿਹੜੀ ਮੋਬਾਈਲ ਤੇ ਅਗਰ ਤੁਸੀਂ ਦਿਖਾ ਦਿਓ ਇੱਕ ਸੌ ਬਾਰਾਂ ਵਾਲੀ, ਤੇ ਕਿਉਂਕਿ ਇੱਕ ਸੌ ਬਾਰਾਂ ਵਾਲਾ ਜਿਹੜਾ ਗਾਣਾ ਹੈ ਉਹ ਕਾਫੀ ਲੋਕੀ ਜਿਹੜੇ ਉਹਨੂੰ ਪਸੰਦ ਕਰ ਰਹੇ ਨੇ, ਖਾਸ ਕਰ ਅ, ਕਈ ਕੁੜੀਆਂ ਦੇ ਮੈਂ WhatsApp status ਵੀ ਜਿਹੜੇ ਨੇ ਦੇਖੇ ਨੇ, ਤੇ ਕਈ ਚੰਡੀਗੜ੍ਹ ਦੇ ਜਿਹੜੇ ਲੋਕ ਨੇ ਉਹ ਭੁਪਿੰਦਰ ਜੀ ਨੂੰ ਕਾਫੀ ਪਿਆਰ ਜਿਹੜਾ ਉਹ ਦੇ ਰਹੇ ਨੇ, ਕਿਉਂਕਿ ਅਕਸਰ ਜਿਹੜੇ ਇਹਨਾਂ ਦੇ ਗਾਣੇ ਹੈ ਚਾਹੇ ਟ੍ਰੈਫਿਕ ਦੇ ਵਿੱਚ ਜਦੋਂ ਇਹ ਸੀਗੇ ਤਾਂ ਵੀ ਲੋਕੀ ਜਿਹੜੇ ਨੇ ਕਾਫੀ ਗਾਣੇ ਅ, ਪਸੰਦ ਕਰਦੇ ਸੀਗੇ। ਤੁਹਾਨੂੰ ਇੱਕ ਵਾਰੀ ਗਾਣਾ ਵੀ ਮੈਂ ਉਹ ਦਿਖਾਊਂਗਾ ਕਿ ਉਹ ਗਾਣੇ ਦੇ ਵਿੱਚ ਵੀ ਕਾਫੀ ਅੱਛੇ ਮੈਸੇਜ ਜਿਹੜੇ ਦਿੱਤੇ ਗਏ ਨੇ, ਜਿਹੜੇ ਪੂਰੇ ਆਰਟ ਆਰਟਿਸਟ ਜਿਹੜੇ ਨਾਲ ਰੱਖੇ ਨੇ ਉਹ ਵੀ ਇੱਕ ਅੱਛਾ ਮੈਸੇਜ ਦੇ ਰਹੇ ਨੇ। ਤੇ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਇਹ ਕਾਫੀ ਇੱਕ ਅੱਛਾ ਗਾਣਾ ਜਿਹੜਾ ਹੈ ਇੱਕ ਸੌ ਬਾਰਾਂ ਦਾ ਅ, ਭੁਪਿੰਦਰ ਜੀ ਹੋਰਾਂ ਨੇ ਕੱਢਿਆ ਹੈ। ਤੇ ਤੁਸੀਂ ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਕਿ ਇੱਕ ਅੱਛਾ ਮੈਸੇਜ ਜਿਹੜਾ ਹੈ ਬਿਲਕੁਲ ਦੇ ਰਹੀ ਹੈ ਕਿ ਜਦੋਂ ਇੱਕ ਸੌ ਬਾਰਾਂ ਤੇ ਤੁਸੀਂ ਕਾਲ ਕਰਦੇ ਹੋ ਤੇ ਕਿਸ ਤਰ੍ਹਾਂ ਪੀਸੀਆਰ ਮੌਕੇ ਤੇ ਪਹੁੰਚਦੀ ਹੈ। ਚੰਡੀਗੜ੍ਹ ਪੁਲਿਸ ਦੀ ਪੀਸੀਆਰ ਦੀ ਗੱਲ ਕਰੀਏ ਤੇ ਕਾਫੀ ਛੋਟਾ ਜਿਹੜਾ ਰਿਸਪੌਂਡ ਟਾਈਮ ਹੈ, ਪੰਜ ਕੀ ਮਿੰਟ ਦੇ ਵਿੱਚ ਵੀ ਜਿਹੜਾ ਉਹਨਾਂ ਨੂੰ ਰਿਸਪੌਂਡ ਕਰਨਾ ਹੁੰਦਾ ਹੈ, ਕਿਉਂਕਿ ਐਸਐਸਪੀ ਜਿਹੜੇ ਨੇ ਚੰਡੀਗੜ੍ਹ ਦੇ ਉਹ ਖੁਦ ਜਿਹੜੇ ਨੇ ਇਸ ਪੀਸੀਆਰ ਤੇ ਜਿਹੜੀ ਹੈ ਨਿਗਰਾਨੀ ਰੱਖਦੇ ਨੇ ਕਿ ਅਗਰ ਪੀਸੀਆਰ ਜਿਹੜੀ ਹੈ ਕੋਈ ਵਿਅਕਤੀ ਇੱਕ ਸੌ ਬਾਰਾਂ ਤੇ ਕਾਲ ਕਰਦਾ ਤਾਂ ਜਲਦ ਤੋਂ ਜਲਦ ਜਿਹੜੀ ਹੈ ਪੀਸੀਆਰ ਪਹੁੰਚੇ, ਕਿਉਂਕਿ ਚੰਡੀਗੜ੍ਹ ਦੇ ਵਿੱਚ ਅਗਰ ਤੁਸੀਂ ਹੋ ਤੇ ਕਾਫੀ ਸੁਰੱਖਿਅਤ ਲੋਕ ਮੰਨਦੇ ਨੇ ਆਪਣੇ ਆਪ ਨੂੰ, ਕਿਉਂਕਿ ਪੀਸੀਆਰ ਜਿਹੜੀ ਹੈ ਸਮੇਂ ਤੇ ਜਿਹੜੀ ਹੈ ਪਹੁੰਚ ਜਾਂਦੀ ਹੈ। ਤੇ ਇੱਕ ਸੌ ਬਾਰਾਂ ਦਾ ਜਿਹੜਾ ਗਾਣਾ ਹੈ ਲੋਕੀ ਕਾਫੀ ਪਿਆਰ ਕਰ ਰਹੇ ਨੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB ਨਿਊਜ਼ ਲਈ ਅਮਿਤ ਸੇਠੀ ਦੀ ਰਿਪੋਰਟ।